ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟਿੱਚਰਾਂ ਕਰਨ ਜੋਗੇ ਨੇ।
ਲੋੜ ਹੈ, ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਹਾਂ, ਨਹੀਂ ਤਾਂ 5-4 ਦਿਨਾਂ ਦੇ ਅੰਦਰ ਸਾਰਾ ਸੈੱਟ ਕਰ। ਫਸਲਾਂ ਤਬਾਹ ਹੋ ਗਈਆਂ, ਆਹ ਇਲਾਕਾ ਬਾਗਾਂ ਵਾਸਤੇ ਸੀ। ਮਾਨ ਸਾਹਿਬ, ਮੁੱਖ ਮੰਤਰੀ ਜੀ, ਆ ਪੰਜਾਬ 'ਚ ਬੇਨਤੀ ਕਰਦਾ, ਇਰੀਗੇਸ਼ਨ ਮਹਿਕਮੇ ਵਾਲੇ ਭੇਜੋ, ਜਿਹੜੀ ਜ਼ਿੰਮੇਵਾਰੀ ਤੁਹਾਡੀ ਹੈ, ਮੇਰੀ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਸੰਭਾਲੋ।
ਤੇ ਇੱਥੇ ਮੈਂ ਬਹੁਤ ਪਿੰਡਾਂ 'ਚ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ, ਪਾਣੀ ਕਰਕੇ ਮੱਛਰ ਬਹੁਤ ਫੈਲ ਰਿਹਾ ਤੇ ਕੋਈ ਕੰਪਨਸੇਸ਼ਨ ਨਹੀਂ ਹੈ।
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਤੁਹਾਨੂੰ ਦੱਸ ਦਈਏ ਕਿ ਅਬੋਹਰ ਦੇ ਕੁਝ ਕੁ ਪਿੰਡ ਹੜ੍ਹਾਂ ਦੀ ਮਾਰ ਦੇ ਵਿੱਚ ਆ ਗਏ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪਿੰਡ ਵਾਲਿਆਂ ਦੀ ਮਦਦ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਕੁਝ ਸਮਾਨ ਲੈ ਕੇ ਪਿੰਡ ਦੇ ਵਿੱਚ ਪਹੁੰਚਦੇ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ, ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਂਦੀ ਹੈ ਤਾਂ ਅਸੀਂ ਤੁਹਾਡਾ ਪੱਕਾ ਹੱਲ ਕਰ ਦਾਂਗੇ, ਤੁਹਾਨੂੰ ਪਾਣੀ ਦੀ ਮਾਰ ਨਹੀਂ ਆਵੇਗੀ।
ਸਾਡਾ ਕੋਈ ਨਿਆਂ ਨਹੀਂ, ਸਾਡਾ ਇੱਥੇ ਹੱਕ ਨਹੀਂ ਹੈ ਸਾਡਾ, ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ। ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ? ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ, ਉਹਨੂੰ ਨਾਗਰਿਕ, ਉਹਨੂੰ ਇੱਜ਼ਤ ਮਾਣ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਧੀਆਂ, ਔਰਤਾਂ ਬੇਘਰ ਨੇ, ਇੰਨੀਆਂ ਬੇਦਰਦ ਹੋ ਚੁੱਕੀਆਂ ਨੇ। ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ। ਸਾਡੇ ਘਰ ਚੱਲ ਕੇ ਵੇਖੋ, ਸਾਡੇ ਘਰ ਵੇਖੋ, ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ, ਅਸੀਂ ਕਪਕਾ ਜਿੱਦਾਂ ਲੈਂਦੇ ਸਮਾਨ।
ਨਹੀਂ, ਮੈਂ ਦੇਖਿਆ ਹੁਣੀ ਬਹੁਤ ਬੜਾ ਇਹਦਾ ਉਹ ਮੈਂ ਉਹੀ ਬੇਨਤੀ
ਝਾੜੂ ਵਾਲਿਆਂ ਦੀ ਗੱਲ ਸੁਣ ਲਓ, ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟਿੱਚਰਾਂ ਕਰਨ ਜੋਗੇ ਨੇ, ਟੁਚਕਲੇ ਸੁਣਾਉਣ ਜੋਗੇ ਨੇ। ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ। ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ, ਰੁਜ਼ਗਾਰ ਦੇਵਾਂਗਾ, ਰੁਜ਼ਗਾਰ ਸਾਡਾ ਖੋਹ ਲਿਆ, ਕੁੱਤੇ ਬਿੱਲਿਆਂ ਦਾ ਟੈਕਸ ਸਾਨੂੰ ਗਰੀਬਾਂ ਨੂੰ ਲਾਤਾ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਰਾਹ ਦਿਖਾ ਦਿਓ।
ਤੇ ਐਤਕੀਂ ਮੈਂ ਉਹੀ ਕਹਿੰਦਾ, 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਜੀ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ, ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ, ਤੁਹਾਡੇ ਇੱਥੋਂ ਰਹਿਣ ਵਾਲੀ ਹੈ। ਸੋ ਤਕੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ। ਆ ਜਿਹੜੀਆਂ ਕਮੀਆਂ ਮੇਰੀ ਜ਼ਿੰਮੇਵਾਰੀ ਮੇਰੀ ਹੈ। ਅੱਜ ਹੁਣੀ ਜਿਹੜਾ ਤੁਹਾਨੂੰ ਲੋੜ ਹੈ, ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਹਾਂ, ਨਹੀਂ ਤਾਂ 5-4 ਦਿਨਾਂ ਦੇ ਅੰਦਰ ਸਾਰਾ ਸੈੱਟ ਕਰ। ਭਗਵੰਤ ਮਾਨ ਨੂੰ ਬੇਨਤੀ ਕਰਦਾ, ਮਾਨ ਸਾਹਿਬ, ਮੁੱਖ ਮੰਤਰੀ ਜੀ, ਆ ਪੰਜਾਬ 'ਚ ਅਬੋਹਰ ਹਲਕਾ ਹੈ, ਤੁਹਾਡੇ ਇੱਥੋਂ ਦਾ ਐਮਐਲਏ ਹੈ। ਆ ਇੰਨਾ ਤਬਾਹ, ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ। ਬੇਨਤੀ ਕਰਦਾ, ਇਰੀਗੇਸ਼ਨ ਮਹਿਕਮੇ ਵਾਲੇ ਭੇਜੋ, ਡਰੇਨੇਜ ਵਾਲੇ ਭੇਜੋ, ਇੱਥੇ ਦਵਾਈਆਂ ਦੀ ਲੋੜ ਹੈ। ਜਿਹੜੀ ਜ਼ਿੰਮੇਵਾਰੀ ਤੁਹਾਡੀ ਹੈ, ਮੇਰੀ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਸੰਭਾਲੋ। ਫਸਲਾਂ ਤਬਾਹ ਹੋ ਗਈਆਂ। ਆਹ ਇਲਾਕਾ ਬਾਗਾਂ ਵਾਸਤੇ ਸੀ ਮੰਨਿਆ ਜਾਂਦਾ। 30 30 30 ਸਾਲ ਆਮਦਨ ਆਉਂਦੀ ਸੀ ਇਹਨਾਂ 2-2 2.5 ਲੱਖ ਕਿੱਲੇ ਦਾ, ਅੱਜ ਰੁਲ ਗਏ ਵਿਚਾਰੇ।
ਬਾਦਲ ਸਾਹਿਬ, ਮੌਜੂਦਾ ਸਰਕਾਰ ਦਾ ਕੰਮ ਹੈ ਇਹ।
ਸਰਕਾਰ ਦਾ ਕੰਮ ਹੈ। ਵੱਡੇ ਬਾਦਲ ਸਾਹਿਬ ਦੇ ਸਮੇਂ 'ਚ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ, ਕੱਲੇ ਅਬੋਹਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡਿਆ ਸੀ, ਚੋਣੀਆਂ ਤੱਕ ਨੂੰ ਅਸੀਂ ਦਿੱਤੀ ਸੀ।
30-40 ਪਿੰਡ ਅਬੋਹਰ ਤੇ ਬੱਲੂਆਣਾ ਹਲਕੇ ਦੇ ਮੈਂ ਸਾਰੇ ਅੱਗੇ ਗੇੜਾ ਕੱਢਿਆ ਤੇ ਅੱਗੇ ਵੀ 15-20 ਪਿੰਡਾਂ 'ਚ ਜਾਣਾ ਹੈ। ਬਹੁਤ ਵੱਡਾ ਨੁਕਸਾਨ ਇੱਥੇ ਹੋਇਆ। ਆਹ ਜਿਹੜਾ ਇਲਾਕਾ ਹੈ, ਇੱਥੇ ਬਾਗ ਜ਼ਿਆਦੇ ਹੁੰਦੇ ਸੀ ਤੇ ਇੱਕ ਬਾਗ ਤੋਂ 3-3, 4-4 ਲੱਖ ਇਨਕਮ ਇੱਥੋਂ ਬਾਗਾਂ ਦੀ ਆਉਂਦੀ ਸੀ। 30-30 ਸਾਲ ਇਨਕਮ ਆਉਂਦੀ ਹੈ ਕਿਉਂਕਿ ਉਹ ਬੂਟਾ ਬਾਗ ਹੈ, ਸਾਰਾ ਹੀ ਤਬਾਹ ਹੋਇਆ ਪਿਆ, ਸਾਰੀਆਂ ਦੂਜੀਆਂ ਫਸਲਾਂ ਤਬਾਹ ਹੋਈ ਪਈਆਂ। ਪਾਣੀ ਦੇਖੋ, ਮਹੀਨਾ ਹੋ ਗਿਆ ਪਾਣੀ ਖੜਾ ਹੈ। ਜੇ ਪਾਣੀ ਨਾ ਕੱਢਿਆ ਗਿਆ ਤੇ ਅਗਲੀ ਫਸਲਾਂ ਨਹੀਂ ਬੀਜੀ ਜਾਣੀਆਂ। ਸਰਕਾਰ ਤਰਫੋਂ ਨਾ ਕੋਈ ਅਫਸਰ, ਨਾ ਕੋਈ ਇਹਨਾਂ ਦਾ ਐਮਐਲਏ, ਨਾ ਕੋਈ ਮਹਿਕਮੇ ਦਾ, ਕਿਸੇ ਵੀ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਪੁੱਛਣ ਵੀ। ਤੇ ਇੱਥੇ ਮੈਂ ਬਹੁਤ ਪਿੰਡਾਂ 'ਚ ਗਿਆ, ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਗਈਆਂ, ਪਾਣੀ ਕਰਕੇ ਮੱਛਰ ਬਹੁਤ ਫੈਲ ਰਿਹਾ ਹੈ ਤੇ ਕੋਈ ਕੰਪਨਸੇਸ਼ਨ ਨਹੀਂ ਹੈ। ਸੋ ਜਦੋਂ ਮੇਰੇ ਕੋਲੇ ਆਏ ਤੇ ਅਸੀਂ ਫਿਰ ਪਾਰਟੀ ਤਰਫੋਂ ਇਕੱਠੇ ਕਰਕੇ ਤਕਰੀਬਨ ਅਸੀਂ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਅਸੀਂ ਇੰਜਨ, ਪਾਈਪਾਂ, ਮੋਟਰਾਂ, ਜਿਵੇਂ ਜੋ ਜੋ ਕਿੰਨੇ ਕਿੰਨੇ ਪਿੰਡਾਂ ਚਾਹੀਦੀ, ਕਿਸੇ ਪਿੰਡ ਨੂੰ 5 ਚਾਹੀਦੀਆਂ ਸੀ ਮੋਟਰਾਂ, ਇੰਜਨ, ਉਸ ਹਿਸਾਬ ਨਾਲ ਅਸੀਂ ਆਹ ਸਾਰਾ ਸਮਾਨ ਨਾਲ ਹੀ ਲੈ ਕੇ ਆਏ ਤੇ ਅਸੀਂ ਹੁਣ ਵੰਡ ਰਹੇ ਹਾਂ ਤੇ ਹੋਰ ਵੀ ਇੰਤਜ਼ਾਮ ਕਰ ਰਹੇ ਹਾਂ ਜਿੱਥੇ ਕੋਈ ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ। ਦਵਾਈਆਂ ਦੇ ਕੈਂਪ, ਮੈਡੀਕਲ ਕੈਂਪ ਵੀ ਅਸੀਂ ਪਰਸੋਂ ਤੋਂ ਸ਼ੁਰੂ ਕਰ ਦਾਂਗੇ ਤੇ ਇੱਕ ਮਸ਼ੀਨਾਂ, ਫੌਗ ਮਸ਼ੀਨ ਲਿਆ ਕੇ ਜਿਹੜਾ ਸਪਰੇਅ ਪੂਰੇ ਪਿੰਡਾਂ 'ਚ ਕਰਾਉਣ ਦੀ ਲੋੜ ਹੈ, ਉਹ ਵੀ ਅਸੀਂ ਹੁਣ ਕਰਨ ਲੱਗੇ ਹਾਂ, ਕਿਉਂਕਿ ਸਰਕਾਰ ਤਾਂ ਕਰ ਨਹੀਂ ਰਹੀ, ਕਿਉਂਕਿ ਅਸੀਂ ਸਮਝਦੇ ਹਾਂ ਕਿ ਐਜ਼ ਅ ਨਾਗਰਿਕ ਸਾਡਾ ਫਰਜ਼ ਹੈ, ਉਹ ਅਸੀਂ ਫਰਜ਼ ਨਿਭਾ ਰਹੇ ਹਾਂ। ਪਰ ਮੈਂ ਹਾਲੇ ਵੀ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਕਿਸੇ ਨੂੰ ਨਹੀਂ ਮਿਲੀ, 92 ਐਮਐਲਏ ਤੁਹਾਨੂੰ ਲੋਕਾਂ ਨੇ ਜਿਤਾਏ, ਇੱਕ ਉਮੀਦ ਕਰਕੇ ਜਿਤਾਏ ਸੀ ਕਿ ਤੁਸੀਂ ਬਦਲਾਅ ਲੈ ਕੇ ਆਉਂਗੇ, ਤੁਸੀਂ ਇਨਕਲਾਬ ਲੈ ਕੇ ਆਉਂਗੇ। ਐ ਨਹੀਂ ਪਤਾ ਸੀ ਤੁਸੀਂ ਤਬਾਹੀ ਲੈ ਕੇ ਆਉਂਗੇ। ਹਲੇ ਵੀ ਮੌਕਾ ਹੈ, ਬਹੁਤ ਲੋਕੀ ਦੁਖੀ ਹੈ। ਖਜ਼ਾਨੇ ਭਰ ਕੇ ਕੀ ਕਰਨੇ ਹੈ? ਹੁਣ ਟਾਈਮ ਹੈ, ਜਿਵੇਂ ਵੱਡੇ ਬਾਦਲ ਸਾਹਿਬ ਪਿੰਡਾਂ ਜਾਂਦੇ ਸੀ, ਨੁਕਸਾਨ ਜੇ ਹੁੰਦਾ ਸੀ ਨਾ, ਆਹ ਇਲਾਕੇ 'ਚ ਇੰਨੇ 30 40 ਪਿੰਡਾਂ 'ਚ 850 ਕਰੋੜ ਰੁਪਏ ਉਦੋਂ ਦਿੱਤਾ ਸੀ ਵੱਡੇ ਬਾਦਲ ਸਾਹਿਬ ਨੇ। ਚੋਣੀਆਂ ਤੱਕ ਨੂੰ ਅਸੀਂ ਪੈਸੇ ਦਿੱਤੇ ਸੀ।
450 ਅਬੋਹਰ ਚ ਜੀ।
450 ਕਰੋੜ ਅਬੋਹਰ 'ਚ ਦਿੱਤਾ ਸੀ। ਦੇਖੋ ਹੁਣ ਕਿਉਂ ਨਹੀਂ ਦਿੰਦੇ?
ਸਰ, ਸੀਐਮ
ਆਹ ਫਰਕ ਹੈ ਆਪਣਿਆਂ ਦਾ ਤੇ ਆ ਦਿੱਲੀ ਵਾਲਿਆਂ ਦਾ, ਪਰਾਇਆਂ ਦਾ।
ਸਰ, ਸੀਐਮ ਭਗਵੰਤ ਮਾਨ ਸਿੰਘ ਕਹਿੰਦੇ ਸੀਗੇ ਵੀ ਮੁਰਗੀਆਂ ਤੱਕ ਦੇ ਮੁਆਵਜ਼ੇ ਦਿਆਂਗੇ। ਪਿਛਲੇ ਸਾਲ ਉਹਨਾਂ ਦੀ ਇਸ ਤਰ੍ਹਾਂ ਹੀ ਸਟੇਟਮੈਂਟ ਸੀ, ਲੇਕਿਨ ਅਬੋਹਰ ਦੇ ਵਿੱਚ ਨਾ ਤਾਂ ਉਹਨਾਂ ਦੇ ਕਿਸੇ ਮੰਤਰੀ ਨੇ ਦੌਰਾ ਕੀਤਾ। ਕੱਲ ਇੱਕ ਮੰਤਰੀ ਆ ਕੇ ਗਏ ਸੀਗੇ, ਲੇਕਿਨ ਹੁਣ ਤੱਕ ਕਿਸੇ ਨੇ ਇੱਥੇ ਸਾਰ ਨਹੀਂ ਲਈ ਜੀ ਇੰਨੇ ਪਿੰਡਾਂ ਦੇ ਵਿੱਚ।
ਹੁਣ ਮੁੱਖ ਮੰਤਰੀ ਕੱਲ ਸੁਲਤਾਨਪੁਰ ਲੋਧੀ ਗਿਆ, ਜਹਾਜ਼ 'ਚ ਆਇਆ, 15 ਮਿੰਟ ਗੇੜਾ ਕੱਢ ਕੇ। ਯਾਰ, ਜਦੋਂ ਮੁੱਖ ਮੰਤਰੀ ਆਇਆ, ਨਾਲ ਤੇਰੇ ਨਾਲ ਅਫਸਰ ਆਉਣੇ ਚਾਹੀਦੇ, ਨਾਲ ਪੈਸੇ ਆਉਣੇ ਚਾਹੀਦੇ, ਨਾਲ ਦੇ ਨਾਲ ਉਹ ਵੰਡੇ। ਜੇ ਅਸੀਂ ਆ ਦੇਖੋ ਮੋਟਰਾਂ ਮੈਨੂੰ ਪਰਸੋਂ ਕਿਹਾ ਤੇ ਲਿਆ ਕੇ ਆ ਖੜੀ ਕਰਤੀਆਂ ਸੀ, ਪਰਸੋਂ ਹੀ ਗਏ ਸੀ ਮੇਰੇ ਕੋਲ। ਸਰਕਾਰ ਵਾਸਤੇ ਕੀ ਹੈ? ਆ ਇੱਕ ਮਿੰਟ 'ਚ ਇਹਨਾਂ ਦਾ ਕਿੰਨਾ ਵੱਡਾ ਨੁਕਸਾਨ ਬਚ ਸਕਦਾ ਹੈ। ਪਰ ਕਿਉਂਕਿ ਨਲਾਇਕ ਸਰਕਾਰ ਹੈ, ਨਲਾਇਕ ਬੰਦੇ ਚੁਣ ਲਏ, ਗਲਤੀ ਆਪਾਂ ਤੋਂ ਹੋ ਗਈ। ਚਲੋ ਔਖੇ ਸੌਖੇ 1.5 ਸਾਲ ਟਪਾ ਲਿਓ। ਮੈਂ ਬੇਨਤੀ ਕਰਦਾ ਆਪਾਂ ਪੰਜਾਬ ਨੂੰ ਬਚਾ ਲਈਏ, ਨਹੀਂ ਤਾਂ ਬਹੁਤ ਬੁਰਾ ਹੋਊਗਾ।
ਮੈਂ ਪਿੰਡ ਸੈਦਾਂ ਵਾਲੀ, ਹਲਕਾ ਬੱਲੂਆਣਾ, ਅਬੋਹਰ ਦੇ ਨਾਲ ਮੈਂ ਖੜਾ ਆ। ਸਾਰਾ ਇਲਾਕਾ ਪਾਣੀ ਨਾਲ ਡੁੱਬ ਗਿਆ। ਥੱਲੜਿਆ ਪਾਣੀ ਵੀ ਬੜਾ ਉੱਤੇ ਸੀ, ਪਰ ਮੀਂਹ ਕਰਕੇ ਹੁਣ ਸਾਰਾ ਹੀ ਪਾਣੀ ਇੱਥੇ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਬੜਾ ਦੁੱਖ ਹੈ ਕਿ ਸਰਕਾਰ ਤਰਫੋਂ ਕੋਈ ਬੰਦਾ ਨਹੀਂ ਆਇਆ, ਨਾ ਮੁਆਵਜ਼ਾ, ਨਾ ਕੋਈ ਸਹਾਇਤਾ। ਸਰਕਾਰਾਂ ਦੇ ਕੰਮ ਇਮੀਡੀਏਟਲੀ ਪੰਪ ਦੇਣੇ, ਕੋਈ ਹੋਰ ਕੱਢਣਾ, ਪਾਣੀ ਕਿਵੇਂ ਕੱਢਣਾ ਜਾਣਾ ਹੈ, ਡਰੇਨੇਜ ਡਿਪਾਰਟਮੈਂਟ ਕੋਈ ਆਏ। ਆਹ ਹਾਲਾਤ ਸਾਰੇ ਇਲਾਕੇ 'ਚ ਹੋ ਗਈ ਹੈ। ਮੈਨੂੰ ਇਹਨਾਂ ਨੇ ਦੱਸਿਆ ਸੀ ਤਾਂ ਮੈਂ ਜੀ ਆਪਣੇ ਅਕਾਲੀ ਦਲ ਤਰਫੋਂ ਅੱਜ ਇੱਥੇ ਕਿੰਨੇ
ਚਾਰ
ਚਾਰ ਇੰਜਨ, ਚਾਰ ਇੰਜਨ, ਪੰਪ ਸੈੱਟ ਤੇ ਲਫਾਫੇ ਤੇ ਸਾਰਾ ਜਿਹੜਾ ਪਾਣੀ ਕੱਢਣ ਦਾ ਇੰਤਜ਼ਾਮ, 1000 ਫੁੱਟ ਪਾਈਪ, ਸਾਰਾ ਕੁਝ ਅਸੀਂ ਦੇ ਕੇ ਜਾ ਰਹੇ ਹਾਂ।
ਇੰਜਨ ਪੰਪ ਸੈੱਟ ਹੈ। 1000 ਫੁੱਟ ਪਾਈਪ ਹੈ ਜੀ।
ਤੁਸੀਂ ਕਿਸੇ ਨੂੰ ਕੋਈ ਹੋਰ ਵੀ ਲੋੜ ਪਈ ਤੇ ਦੱਸਦੇ ਰਹੋ, ਮੈਂ ਆਉਂਦਾ ਰਹੂੰਗਾ।
Thank you. ਮਿਹਰਬਾਨੀ।
ਆਪਾਂ ਹੁਣ ਸਰਕਾਰ ਦੇ ਭਰੋਸੇ ਆ ਗੱਲ ਨਹੀਂ ਬਣਨੀ, ਆਹ ਲੋਕਾਂ ਨੂੰ ਕਰਨਾ ਪੈਣਾ ਹੈ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਪ੍ਰਮਾਤਮਾ ਮਿਹਰ ਕਰਨ, ਪੰਜਾਬ ਵਿੱਚ ਅਕਾਲੀ ਦਲ ਸਰਕਾਰ ਆ ਜੇ, ਆ ਸਾਰਾ ਕੋਹੜ, ਸਾਰਾ ਕੋਹੜ,
Sukhbir Singh Badal
ਸਾਰਾ ਕੋਹੜ ਪਾਣੀ ਦਾ ਕੱਢ ਦਾਂਗੇ। ਆ ਜਿੱਥੇ ਆ ਸੇਮ ਕਰਕੇ ਨੁਕਸਾਨ ਹੋਇਆ ਨਾ, ਸਭ ਤੋਂ ਪਹਿਲੇ ਕਰਕੇ ਸਾਰਾ ਪਾਣੀ ਕੱਢ।
ਲੋਕਾਂ ਨਾਲ ਗੱਲਬਾਤ ਕੀਤੀ, ਇੱਥੇ ਲੋਕ ਇਹੀ ਦੱਸ ਰਹੇ ਨੇ, ਪਹਿਲਾਂ ਵੀ ਬਾਦਲ ਸਰਕਾਰ ਵੱਲੋਂ ਹੀ ਮੋਟਰਾਂ ਜਿੰਨੀਆਂ ਵੀ ਲਵਾਈਆਂ, ਉਹਨਾਂ ਵੱਲੋਂ ਹੀ ਲਵਾਈਆਂ।
ਦੇਖੋ, ਫਰਕ ਕੀ ਹੈ? ਅਕਾਲੀ ਦਲ ਇਹਨਾਂ ਦਾ ਘਰ, ਸਾਡਾ ਘਰ ਹੈ, ਆਪਣਾ ਆਪ ਦਾ।
ਆਪਣਾ ਆਪ ਦਾ
ਆਹ ਸਾਰੇ ਹੈ ਬਾਹਰੋਂ ਇੱਥੇ ਲੁੱਟਣ ਆਉਂਦੇ ਆ। ਜਿਹੜੇ ਲੁਟੇਰੇ ਹੁੰਦੇ ਆ, ਉਹਨਾਂ ਦਾ ਦਰਦ ਨਹੀਂ ਹੁੰਦਾ ਇਲਾਕੇ ਨਾਲ, ਉਹ ਤਾਂ ਉਹਨਾਂ ਤੇ ਲੁੱਟਣਾ ਹੀ ਹੈ। ਸੋ ਆਪਣੇ ਲੋਕਾਂ ਤੋਂ ਗਲਤੀ ਹੋ ਗਈ, ਪਿਛਲੇ 10 ਸਾਲਾਂ ਲੁਟੇਰੇ ਰੱਖ ਲਏ, ਨਹੀਂ ਤਾਂ ਅੱਜ ਆਹ ਇਲਾਕਾ ਕਿਤੇ ਨਾ ਕਿਤੇ ਚਲੇ ਜਾਣਾ ਸੀ।
ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਹ ਕੁਦਰਤ ਦੀ ਮਾਰ ਹੈਗੀ, ਸਾਡੇ ਹੱਥ ਦੇ ਵਿੱਚ ਨਹੀਂ ਹੈਗੀ, ਪਰ ਅਸੀਂ ਗਰਦੌਰੀ ਟੀਮ ਪੂਰੀ ਜਿਹੜੀ ਟੀਮ ਲਾਈ ਹੈ ਇਹਨਾਂ ਨੂੰ ਪੂਰਾ
ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਘੱਟੋ ਘੱਟ ਘਰੋਂ ਨਿਕਲ ਕੇ ਆ ਕੇ ਦੇਖ ਤਾਂ ਲੈ ਕਿ ਇਹ ਕੁਦਰਤੀ ਮਾਰ ਹੈ ਕਿ ਇਹ ਕੋਈ ਹੋਰ ਹੈ। ਉਹਨਾਂ ਕੋਲੇ ਇੱਕ ਤਰੀਕੇ ਹੈ, ਸੇਮ ਨਾਲੇ ਪਾਈਪਾਂ ਕਰਕੇ ਪਾਣੀ ਕੱਢ ਸਕਦੇ ਹੈ। ਇਹਦਾ ਮਤਲਬ ਨਹੀਂ ਹੁਣ ਕੁਦਰਤ ਨੂੰ ਉਡੀਕੀ ਜਾਣਗੇ ਕਿ ਹੁਣ ਪਾਣੀ ਕਿਵੇਂ ਨਿਕਲੂਗਾ। ਸਮੱਸਿਆ ਹੈ ਕਿ ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੈ ਕਿ ਆ ਅਖੀਰਲਾ ਸਾਡੇ ਕੋਲ 1.5 ਸਾਲ ਹੈ, ਉਹ ਤਾਂ ਪੈਸੇ ਕਮਾਉਣ ਤੇ ਲੱਗੇ ਹੈ। ਲੋਕਾਂ ਨੂੰ ਆਪਣੇ ਆਪ ਹੀ ਲੋਕੀ ਆਪਣਾ ਹੱਲ
ਲੱਗਦਾ ਨਹੀਂ ਬਾਦਲ ਸਾਹਿਬ, ਮੌਜੂਦਾ ਐਮਐਲਏ ਨੂੰ ਇੱਥੇ ਆਉਣਾ ਚਾਹੀਦਾ ਜਾਇਜ਼ਾ
ਦੇਖੋ, ਇਹਨਾਂ ਦੇ ਭਾਵੇਂ ਐਮਐਲਏ ਆ, ਮੈਨੂੰ ਹੁਣੀ ਦੱਸ ਰਹੇ ਸੀ, ਨਾ ਕੋਈ ਇੱਥੇ ਲੋਕਲ ਐਮਐਲਏ ਆਪ ਦਾ ਆਇਆ, ਨਾ ਕੋਈ ਅਫਸਰ ਆਇਆ, ਨਾ ਕੋਈ ਡਰੇਨੇਜ ਵਾਲਾ ਆਇਆ, ਕੋਈ ਨਹੀਂ ਆਇਆ। ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ?
ਸੋ ਜਿੱਦਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਦੂਜੇ ਪਾਸੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਪਿੰਡਾਂ ਦਾ ਕੀ ਦੁੱਖ ਪਤਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਵਰਗੇ ਤਾਂ ਬਾਹਰੋਂ ਆਏ ਹੋਏ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।